ਹੈਗਾ ਨਾ ਉਹ ਨਾ ਹੁਣ ਕੁਛ ਨਹੀਂ ਬੋਲੂਗਾ।
ਉਹੀ ਉਹ ਬੋਲੂਗਾ ਕਿਉਂ ਨਹੀਂ? ਉਹੀ ਸਾਰੀਆਂ ਚੀਜ਼ਾਂ ਦਾ ਨੁਕਸਾਨ ਕਰਦਾ ਵਾ।
ਕਿਉਂਕਿ ਉਹਨੇ ਸਿਰਫ ਛੋਟਾ ਕਾਕਾ ਹੀ।
ਕਾਕਾ ਹੀ ਉਹ ਛੋਟਾ ਵਾ ਨਾ, ਕੰਮ ਉਹਦੇ ਵੱਡੇ ਵੱਡੇ ਕਾਰਸਤਾਨੀਆਂ ਵਾਲੇ ਆ।
ਉਹ ਹੁਣ ਇਹਨਾਂ ਨੂੰ ਕਰਨਾ ਨਹੀਂ ਹੁੰਦਾ ਲੰਬਾ ਹੁਣ ਅਸੀਂ ਕੀ ਕਰੀਏ? ਹਾਂ ਹਾਂ ਹਾਂ
ਇਹ ਚੀਜ਼ਾਂ ਨੂੰ ਨਾ ਤੋੜ ਕੇ ਨਾ ਤੇ ਇੱਧਰ ਉੱਧਰ ਸੁੱਟ ਦਿੰਦਾ ਤੇ ਫਿਰ ਹੌਲੀ ਜਿਹੀ ਬੋਲੂਗਾ ਕਿ ਮੈਨੂੰ ਵੀ ਨਹੀਂ ਪਤਾ ਨਹੀਂ ਕੀ ਹੋਇਆ, ਹੈ, ਕਿੱਦਾਂ ਹੋਇਆ।
ਹਾਏ ਮੈਂ ਮਰ ਗਈ ਹਾਏ ਮੈਂ ਮਰ ਗਈ ਆ
ਹਜੇ ਤੱਕ ਤੇ ਇਹਦੀ ਖਿਡੌਣਿਆਂ ਵਾਲੀ ਆਦਤ ਨਹੀਂ ਜਾਂਦੀ ਆ, ਹੂੰ, ਮੂੰਹ ਤੇ ਦਾੜੀ ਆ ਗਈ ਆ ਤੇ ਹਜੇ ਤੱਕ ਇਹਦੇ ਖਿਡੌਣੇ ਖਤਮ ਨਹੀਂ ਹੁੰਦੇ ਖੇਡਣ ਵਾਲੇ। ਹੂੰ, ਜਿਹੜਾ ਛੋਟਾ ਕਾਕਾ ਵਾ ਨਾ, ਇਹ ਮੇਰੇ ਸਕੇਲ ਵੀ ਤੋੜ ਕੇ ਤੇ ਅਲਮਾਰੀ ਦੇ ਉੱਤੇ ਰੱਖ ਦਿੰਦਾ ਵਾ ਤੇ ਇਹ ਤੋਂ ਮੈਨੂੰ ਪਤਾ ਲੱਗ ਗਿਆ ਕਿ ਇੱਕ ਕਾਕਾ ਕਾਰਸਤਾਨੀ ਕਾਕਾ ਵਾ, ਹੈਨਾ।
ਆ ਹਾ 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 ਹਾ
ਤੇ ਹੁਣ ਇਹ ਮੰਨਦਾ ਨਹੀਂ ਆ ਕਿ ਮੈਂ ਕੋਈ ਗਲਤੀ ਕੀਤੀ ਆ।
ਕਿਉਂਕਿ ਮੈਂ ਕੀਤੀ ਨਹੀਂ।
ਕਿਉਂਕਿ ਕਰਕੇ ਤੂੰ ਛੁਪਾਈ ਆ।
ਕਿਉਂਕਿ ਮੈਂ ਕੀਤੀ ਨਹੀਂ।
ਇਹਨੇ ਇਹਨੇ ਮੇਰੀ ਰਿੰਗ ਰਿੰਗ ਲਾਈਟ ਜਿਹੜੀ ਸੀ ਨਾ, ਉਹਨੂੰ ਪਤਾ ਕੀ ਕੀਤਾ? ਉਹਨੂੰ ਇਹਨੇ ਆਪਣੇ ਵੱਲੋਂ ਪਤਾ ਨਹੀਂ ਛੋਟਾ ਕਰਨ ਲੱਗਾ ਕਿ ਵੱਡਾ ਕਰਨ ਲੱਗਾ ਤੇ ਇਹਦੇ ਕੋਲ ਉਹਦਾ ਜਿਹੜਾ ਹੀ ਪੇਜ ਟੁੱਟ ਗਿਆ ਤੇ ਉਹ ਹੁਣ ਨਾ ਖੜੀ ਨਹੀਂ ਹੋਣ ਡਈ, ਹਨਾ, ਸਟੈਂਡ ਨਹੀਂ ਉਹਦਾ ਲਿਆ ਜਾਣ ਦਿਆ, ਉਹ ਡਿੱਗ ਜਾਂਦੀ ਆ। ਹੂੰ, ਇਹੋ ਜਿਹੇ ਨੁਕਸਾਨ ਕਰਦਾ ਵਾ। ਇਹਨੇ ਮੇਰੇ ਉਹ ਵੀ ਖਰਾਬ ਕੀਤੇ ਪਤਾ, ਮਾਈਕ ਵੀ।
ਉਹ ਮੈਂ ਨਹੀਂ ਕੀਤੇ।
ਕਿੰਨੇ ਕੀਤੇ?
ਆ ਤੁਸੀਂ ਕੀਤੇ ਆ ਉਹਨੂੰ ਓਵਰਚਾਰਜ ਕਰਕੇ।
ਨਾ ਨਾ। ਨਾ ਨਾ, ਓਵਰ ਚਾਰਜ ਨਾ ਨਹੀਂ ਹੋਏ ਭਾਈ, ਤੂੰ ਹੀ ਕੀਤੇ ਬੇਟਾ।
ਆਹਾ ਹਾ ਉਹ ਆਪੇ ਖਰਾਬ ਹੋਏ ਹੋਣੇ ਆ।
ਇਸ ਇਹ ਸਾਰੇ ਵੰਸ਼ ਦਾ ਹੀ ਕੰਮ ਆ।
ਉਹ ਨਾ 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 ਇਹ ਗੱਲ ਨਹੀਂ ਭਾਈ ਤੁਹਾਡੀ ਚੰਗੀ।
ਮੈਂ ਕਹਿੰਨੀ ਆ ਕਿਉਂ ਨਹੀਂ ਆ।
ਨਾ ਨਾ ਭਾਈ ਇਹ ਗੱਲ ਬਿਲਕੁਲ ਚੰਗੀ ਨਹੀਂ ਤੁਹਾਡੀ।
ਇਹ ਖਿਡੌਣਿਆਂ ਦੇ ਹਾਂ, ਕਦੀ ਕੋਈ ਖਿਡੌਣਾ ਫੜ ਲੈਂਦਾ, ਕਦੀ ਕੋਈ ਖਿਡੌਣਾ ਫੜ ਲੈਂਦਾ, ਖੇਡਦਾ।
ਗਲਤ ਗੱਲ ਗਲਤ ਗੱਲ।
ਇਹ ਪਤਾ ਇੱਥੋਂ ਤੱਕ ਕਿ ਨਾ ਹਜੇ ਵੀ ਨਾ ਇਹ ਜਿਹਦਾ ਵੱਸ ਚੱਲੇ ਤੇ ਰਸੋਈ ਚੋਂ ਖੜਛੀਆਂ ਲਿਆ ਲਿਆ ਕੇ ਖੇਡਦਾ ਰਹਿੰਦਾ ਵਾ।
ਐ ਹੈ ਹੈ ਹੈ
ਹਨਾ, ਖੇਡਦਾ ਨਾ ਤੂੰ ਇਹ ਸਭ ਸਮਾਨਾਂ ਨਾਲ, ਮਧਾਣੀਆਂ ਨਾਲ।
ਪਤਾ ਨਹੀਂ।
ਵੈਸੇ ਤੂੰ ਕਿੰਨੇ ਸਾਲਾਂ ਦਾ ਹੋ ਗਿਆ ਹੁਣੇ?
ਬਾਰਾਂ।
12 ਸਾਲਾਂ ਦਾ ਹੋ ਕੇ ਮਧਾਣੀ ਨਾਲ ਖੇਡਦਾ ਵਾ।
ਵੰਸ਼ ਤੂੰ ਰੋਜ਼ ਰਾਤ ਨੂੰ ਬਲਬ ਜਿਹੜਾ ਵਾ ਵੱਡਾ ਲਾ ਕੇ ਤੇ ਨਾਈਟ ਬਲਬ ਲਗਾਉਣਾ ਵਾ।
ਹਾਂ।
ਹਨਾ ਤੂੰ ਹੁਣ ਲੱਗਦਾ ਵੱਡਾ ਹੋ ਗਿਆ ਵਾ।
ਆਹ ਗਰਮ ਗਰਮ ਬਹੁਤ ਗਰਮ।
ਗਰਮ ਹੀ ਨਾ ਬਲਬ। ਚਲੋ ਵੱਡਾ ਬਲਬ ਬੰਦ ਕਰੋ ਫਿਰ ਹੁਣ।
ਹਾਂ। ਇਹਨੂੰ ਇੱਧਰ ਹੀ ਰੱਖਦਾ ਹਾਂ।
ਨਾਈਟ ਬਲਬ ਲਾਤਾ। ਨਾ ਰਹਿਣ ਦੋ ਉੱਥੇ ਨਾ।
ਥੋੜਾ ਇਹਨੂੰ ਏਦਾਂ ਕਰ ਦਿੰਦਾ ਵਾ।
ਹਾਂ ਠੀਕ ਹੈ ਚਲੋ।
ਢਿੱਲਾ ਨਾ ਹੋਵੇ। ਵਾਹ।
ਚਲੋ ਜੀ। ਨਾਈਟ ਬਲਬ ਲਗਾਤਾ ਵੰਸ਼ ਨੇ ਗੁੱਡ ਬਣ।
ਆਈ। ਹਾਂ।
ਟੀਵੀ ਤੇ ਲਗਾ ਨਾ ਕੁਛ।
ਹੂੰ ਖਾਓ।
ਵੀ ਲੈ
ਠੀਕ ਹੈ। ਹੂੰ ਅਰੇ ਆਪਣਾ ਵੀ ਦੋ ਮੰਮੀ ਨੂੰ।
ਦੇਤਾ।
ਕਰਨ ਸਰ ਹਮੇਸ਼ਾ ਕਹਿੰਦੇ ਸੀ ਕਿ ਪਿਆਰ ਨਾਲੋਂ ਤੁਸੀਂ ਕੋਈ ਸ਼ੈ ਭੁੱਲ ਨਹੀਂ ਸਕਦਾ।
ਧਿਆਨ ਨਾਲ ਫੜ ਕੇ ਲੈ ਜਾਣਾ। ਇੱਕੇ ਵਾਰ ਫੜ ਲੇਗਾ ਸਾਰੇ?
ਹਾਂ।
ਪਰ ਸਾਨੂੰ ਬਚਾਉਣ ਵਾਸਤੇ ਉਹ ਤੁਹਾਨੂੰ ਹੀ ਮਾਰ ਕੇ ਆ ਜਾਏਗਾ।
ਵੰਸ਼ ਬਹੁਤ ਕੰਮ ਕਰਦਾ ਵਾ।
ਅਰੇ ਕੁੰਡਾ ਲੱਗਿਆ ਹੋਇਆ ਰਸੋਈ।
I really wish you that leader, sir.
ਖੁੱਲ ਗਿਆ? ਹੂੰ ਵੈਰੀ ਗੁੱਡ।